ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਿਓਰ HF breed ਦੇ ਤਿੰਨ ਨਗ ਦਿਖਾਵਾਂਗੇ, ਤਿੰਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਆਓ ਅੱਗੇ ਲਈਏ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 9735 50846 ਜੀ।
ਠੀਕ ਹੈ, ਅੱਜ ਆਪਾਂ ਦਿਖਾਵਾਂਗੇ ਤਿੰਨ HF ਦੇ ਨਗੀਨੇ।
ਤਿੰਨ ਐਚ ਵੈੜਾਂ ਨੇ ਬਈ ਆਪਣੇ ਕੋਲੇ।
ਪਹਿਲਾ ਨੰਬਰ ਜਿਹੜੀ ਆਪਾਂ ਵੈੜ ਦੇਖਦੇ ਆ, ਕੀ ਇਹਦਾ ਪਿਛੋਕੜ, ਕਿਹੜਾ ਸੂਆ, ਕੀ ਗੱਲਬਾਤ ਹੈ ਇਹਦੀ?
ਬਾਈ ਇਹ ਪਹਿਲਣ ਹੈਗੀ, ਦੋ ਦੰਦ ਬੱਚਾ ਹਜੇ।
ਠੀਕ ਹੈ।
ਇਹਦੇ 27 ਤਰੀਕ ਨੂੰ ਦਿਨ ਪੂਰੇ ਹੁੰਦੇ ਨੇਗੇ।
ਅੱਜ ਹੋ ਗਈ 19 ਹੋ ਗਈ, 8 ਦਿਨ ਬਾਕੀ ਆ।
19 ਹੋ ਗਈ ਬਾਈ, ਅੱਜ 19 ਤਰੀਕ ਹੋ ਗਈ, 8 ਦਿਨ ਬਾਕੀ ਆ, 2-3 ਦਿਨ ਉੱਤੋਂ ਦੀ ਵੀ ਲੈ ਜੂਗਾ ਜੀ।
ਠੀਕ ਹੈ,
ਮੰਨ ਕੇ ਚੱਲ ਵੀ 10 ਦਿਨ ਬੈਠ ਆਰਾਮ ਨਾਲ ਹੀ ਲੈ ਜੂਗਾ ਜੀ। ਸਵੈਲਿੰਗ ਪਾਉਣੀ ਸ਼ੁਰੂ ਹੋ ਗਈ ਬਾਈ। ਐ ਬੈਠ ਦੇ ਬਣਨਾ ਬੁਣਨਾ ਬਹੁਤ, ਢੱਲ ਬਹੁਤ ਆ ਬੈਠ ਦੇ ਜੀ।
10 ਦਿਨ ਤੇ ਥਣਾ ਚ ਮੂਹਰੇ ਤਾਂ ਮੇਰੇ ਸਾਹ ਫੁੱਟ ਤੋਂ ਵੀ ਗਾਹਾਂ ਜਾਂਦਾ ਕੰਮ ਹਨਾ।
ਬਾਈ ਚਾ 8-8 ਉਂਗਲਾਂ ਪੈਂਦੇ ਨੇ ਲੈ ਵੀ ਜਾਣਾ।
ਠੀਕ ਹੈ,
ਹਾਈਟ ਵੀ ਲੈ ਅੰਦਾਜ਼ਾ ਲਾ ਲਿਆ, ਇਹ ਦੋ ਦੰਦ ਆ ਬਾਈ ਰੀਜਨਲ।
ਦੋ ਦੰਦ, 8 ਦਿਨ ਸੂਣ ਚ ਬਾਕੀ।
ਆਪਾਂ ਦੰਦ ਵੀ ਦਿਖਾ ਦਿੰਦੇ ਹੈਗੇ
ਪਤਾ ਕੁਛ ਆਪ ਕਿਹੜੇ ਸੀਮਨ ਦੱਸਿਆ ਮਾਲਕਾਂ ਨੇ?
ਬਾਈ, ਸਾਰਾ ਰਿਕਾਰਡ ਹੈਗਾ ਇਹਦੇ ਕੋਲੇ ਆਪਣਾ ਕੋਲੇ।
ਠੀਕ ਹੈ, ਦੋ ਕੇ ਦੰਦ ਕੱਢੀ ਆ ਜਿਹਨੇ।
ਦੋ ਕਿਤੇ ਕੱਢਦੀ ਆ ਬਾਈ।
ਠੀਕ ਹੈ, ਇਹਦਾ ਬਾਇਓਡਾਟਾ ਦੇ ਹਿਸਾਬ ਨਾਲ ਗੈਸ ਕਰੀਏ ਕੁਛ ਤਜਰਬੇ ਦੇ ਹਿਸਾਬ ਨਾਲ ਵੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਬਾਈ ਜਿਹੜੇ ਫਾਰਮ 'ਚ ਲਈ ਹੈਗੀ ਉਹਨੇ ਸਾਰੀਆਂ ਬੱਸੀਆਂ 35 ਕਿਲੋ ਨਾਰਮਲ ਦੀ 40 ਕਿਲੋ ਤੋਂ ਬੱਸੀਆਂ ਚੱਲਦੀਆਂ ਨੇ ਪਲੱਸ ਹੀ
ਠੀਕ ਹੈ, ਠੀਕ ਹੈ, ਮੰਨ ਕੇ ਚੱਲੀਏ ਬਹਿੜਾ ਉਹਨਾਂ ਦੀਆਂ 50 ਵਾਲੀਆਂ ਹੈਗੀਆਂ ਉਹਨਾਂ ਕੋਲੇ।
ਬਾਈ। ਵੱਧ ਵਾਲੀ ਦੁੱਧ ਵਾਲੀ 60-60 ਕਿਲੋ ਵਾਲੀ ਵੀ ਹੈਗੀਆਂ ਨੇ ਬਾਈਆਂ ਕੋਲੇ, ਜਦੋਂ ਦਾ ਆਪਾਂ ਬਾਹਰ ਲਈ ਹੈਗੀ ਬਹੁਤ ਟੌਪ ਦੇ ਫਾਰਮ 'ਚ ਲਈ ਵੀ ਬੱਸੀ
ਠੀਕ ਹੈ, ਠੀਕ ਹੈ, ਇਹਦੋਂ ਆਪਾਂ ਅੰਦਾਜ਼ਾ ਲਾ ਸਕੀਏ ਵੀ 35 ਤੋਂ ਪਾਰ।
ਬਾਈ। ਦੁੱਧ 35 ਕਿਲੋ ਦੇਣਾ ਚਾਹੀਦਾ ਜਿਸ ਹਿਸਾਬ ਨਾਲ ਬੱਸੀ ਦੀ ਹਾਈਟ ਹੈਗੀ, ਬਰੀਡ ਹੈਗੀ, ਆਰਡਰ ਦੀ ਕੁਆਲਿਟੀ ਹੈ ਹਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਧੋਰੀ ਨੂੰ ਬਾਹਰ ਨੂੰ।
ਇਹ ਬੱਸੀ ਦੋ ਕਿਤੇ ਕੱਢਦੀ ਹੋਈ ਹੈ ਦੰਦ, ਹਾਈਟ ਬਹੁਤ ਆ ਬੱਸੀ ਦੀ,
ਸੋ ਵੀਰੋ, ਜਿਹੜੇ ਵੀਰ ਨੇ ਜਿਹੜੇ ਫਾਰਮ 'ਚ ਬੈੜ ਆਈ ਆ, 35 ਕਿਲੋ ਤੋਂ ਪਲੱਸ ਦੀ ਉਹਨਾਂ ਦੀ ਐਵਰੇਜ ਸੀ। ਸੋ 35 ਕਿਲੋ ਆਪਾਂ ਇਹਦਾ ਮੰਨ ਸਕਦੇ ਆ। ਬਾਕੀ ਕਰਮ ਵਾਲੀ ਸੂਪ ਹੀ ਸਹੀ ਸਲਾਮਤ ਹੈ ਨਾ, ਤੇ 2-4 ਕਿਲੋ ਉੱਪਰ ਥੱਲੇ ਹੋ ਜਾਂਦਾ, ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ।
ਬੱਸੀ ਫੇਸ ਫੂਸ ਕੁਆਲਿਟੀ ਬੱਸੀ ਦੀ ਬਹੁਤ ਹੈਗੀ,
ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ, ਕੰਨ ਨਿੱਕਾ ਨਿੱਕਾ ਜਿਵੇਂ ਜਵਾਕ ਦੇ ਹੱਥ ਵਰਗਾ ਕੰਨ ਇਹਦਾ, ਤੇ ਥਣਾ 'ਚ ਬਿੱਥੀ ਬਹੁਤ ਚੰਗੀ ਆ, ਸਵੈਲਿੰਗ ਪਾਉਣ ਲੱਗ ਗਈ। ਪਹਿਲਾ ਸੂਆ ਪਲੂਣ ਸੂੰਦੀ ਆ, ਕੰਪੈਕਟ ਆਰਡਰ ਰੱਖਣਾ ਇਹਨੇ, ਬਿਲਕੁਲ ਠੋਸ ਆਰਡਰ।
ਜਾਂ ਫਿੱਟ ਫਿੱਟ ਲੇਵਾ ਰੱਖੂ ਬਾਈ ਬੱਸੀ।
ਠੀਕ ਹੈ, ਸੋ ਹੁਣ ਮੰਨ ਕੇ ਚੱਲੋ ਜਿਹੜਾ ਆਪਾਂ ਕੰਪੈਕਟ ਆਰਡਰ ਦੇਖਦੇ ਪਏ ਆ, 2-3 ਸਾਲਾਂ ਤੋਂ ਸੀਮਨ ਦੇ ਵਿੱਚ ਵੀ ਕੋਈ ਸੁਧਾਰ ਆਇਆ ਤੇ ਟੁੱਟਵਾਂ ਲੇਵਾ ਵੀਰੇ ਖਤਮ ਹੋਣ ਲੱਗ ਗਿਆ ਹਨਾ।
ਉਹ ਤਾਂ ਬਾਈ ਖਤਮ ਹੋਣ ਲੱਗ ਗਿਆ ਹੁਣ, ਉਹ ਖਤਮ ਹੀ ਹੋ ਜਾਣਾ ਬਾਈ ਉਦੋਂ ਚੀਜ਼ ਤਾਂ।
ਠੀਕ ਹੈ, ਸੋ ਠੀਕ ਹੈ, ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਹਫਤਾ 8 ਦਿਨ ਹਜੇ ਸੂਣ ਚ ਲੈਂਦੀ ਪਈ ਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ, ਅਸਲ ਬੱਚਾ ਜਮਾ ਜਿਹੜਾ ਸੂੰਦਾ ਪਿਆ। ਇਹ ਚੰਗਾ ਦੁੱਧ ਦੀ ਪੈਦਾਵਾਰ ਦਊ ਤੇ ਪਲੱਸ ਆਪਾਂ ਨੂੰ ਅੱਗੇ ਬਰੀਡ ਵੀ ਦਊਗੀ, ਚੰਗੀ ਜਨਰੇਸ਼ਨ ਤਿਆਰ ਕਰੂਗੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ।
ਫੇਸ ਜਮਾਂ ਸੋ ਕੁਆਲਿਟੀ ਵਾਲੀ ਬੱਸੀ ਆ ਬਾਈ।
ਠੀਕ ਹੈ, ਸੋ ਮੇਲਿਆਂ 'ਚ ਖੜਨ ਵਾਲੀ ਚੀਜ਼ ਹੈ ਜਮਾ ਹਨਾ।
ਹਾਂ ਬਈ
ਸੋ ਇਹ ਸੀਗੀ ਪਹਿਲੇ ਨੰਬਰ ਤੇ ਬਾਇਓਡਾਟਾ ਆਪਾਂ ਦੱਸਤਾ, ਬਾਕੀ ਸੀਮਨ ਵਗੈਰਾ ਜੋ ਵੀ ਕੁਛ ਆ ਤੁਹਾਨੂੰ ਸਾਰਾ ਵੀਰ ਦੱਸੂਗਾ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਬਾਈ ਜੀ ਦੂਜੇ ਨੰਬਰ ਵਾਲੀ ਦੀ।
ਇਹ ਬਈ ਦੂਜਾ ਸੂਆ ਸੂੰਦੀ ਆ ਬੈੜ।
ਠੀਕ ਹੈ, ਦੰਦੋਂ ਕਿਵੇਂ ਜੀ?
ਦੰਦੋ ਬਈ ਇਹ ਲਗਭਗ 6 ਦੰਦ ਹੋ ਸਕਦੇ, ਪੂਰੀ ਵੀ ਸਕਦੀ ਹੈਗੀ।
ਠੀਕ ਹੈ, ਦੇਖੇ ਨਹੀਂ ਆਪਾਂ।
ਦੇਖਿਆ ਨਹੀਂ ਆਪਾਂ ਨੇ, ਇਹ ਫਾਰਮ ਚ ਲਈ ਵੀ ਬੈੜ ਆਪਾਂ ਨੇ।
ਠੀਕ ਠੀਕ ਹੈ ਜੀ।
ਇਹਦਾ ਹੀ ਪ੍ਰੋਪਰ ਕਾਰਡ ਹੈਗਾ ਬਾਈ ਆਪਣੇ ਕੋਲ ਪੂਰਾ ਇਹਦਾ।
ਠੀਕ ਹੈ, ਇਹਦਾ ਕੀ ਦੁੱਧ ਬਾਅਦ ਸੀ?
ਦੁੱਧ ਬਾਈ ਐ ਮੰਨਗਾ 33 ਕਿਲੋ ਦਾ ਪਲੂਣ ਦਾ ਦੁੱਧ ਦਿੱਤਾ ਹੋਇਆ ਬਾਈ ਇਹਦਾ।
ਠੀਕ ਹੈ, 30 ਤੋਂ ਪਾਰ ਚੱਲੀ ਆ।
30 ਤੋਂ ਪਾਰ ਚੱਲੀ ਵੀ ਹੈ ਬੈੜ ਇਹ।
ਠੀਕ ਹੈ, ਐਤਕੀ ਲਗਭਗ?
ਦੁੱਧ 35 ਤੋਂ ਪਲੱਸ ਹੀ ਦੇਣਾ ਨਹੀਂ ਬੈੜ ਨੇ।
ਠੀਕ ਹੈ, ਦਿਨ ਕਿਆ ਕੁ ਲੈਂਦੀ ਆ ਜੀ?
ਦਿਨ ਹਜੇ ਪਾਏ ਨੇ ਬਾਈ 13 14 ਦਿਨ ਬਾਕੀ ਹੈ ਬੈੜ ਦੇ, ਬਣਨਾ ਹੈਗਾ। ਹਜੇ ਢਿੱਲਾਂ ਢੁੱਲਾਂ ਬਹੁਤ ਨੇ ਬੈੜ ਦੀਆਂ।
13 14 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਬਾਕੀ ਨੇ ਬਈ ਇਹ ਬੱਸੀ ਦੀ।
35 ਕਿਲੋ ਲਗਭਗ ਮੰਨ ਕੇ ਬੰਦਾ ਪਰਚੇਸ ਕਰ।
ਆਪਾਂ ਦੋ ਵੈੜਾਂ ਲਈਆਂ ਨੇਗੀਆਂ ਇਹ।
ਠੀਕ ਹੈ।
ਇੱਕ ਆਪਾਂ ਇਹਦੇ ਨਾਲ ਦੀ ਆਪਾਂ ਵੜ ਘਰੇ ਰੱਖ ਲਈ ਤੇ ਲਿਆਈ ਗਏ, ਉਹ ਥੋੜੀ ਕੱਚੀ ਲਿਆਈ ਡੂਢ ਮਹੀਨੇ ਦੀ, ਉਹ ਆਪਾਂ ਵੜ ਘਰੇ ਰੱਖ ਲਈ, ਇਹ ਆਪਾਂ ਵਿਕ ਸੇਲ ਤੇ ਲਈ।
ਠੀਕ ਹੈ। ਠੀਕ ਹੈ। ਮਤਲਬ ਚੰਗੇ ਵਧੀਆ ਫਾਰਮ ਚ ਆਈ ਆ।
ਵਧੀਆ ਟੌਪ ਦੇ ਫਾਰਮ ਚ ਹੋਈ ਆ ਬਈ ਇਹ, ਕੋਈ ਐ ਗੱਲ ਨਹੀਂ ਹੈਗੀ।
ਤੋਰੀ ਬਾਹਰ ਨੂੰ।
ਇਹਦੇ ਸੈਕਸਡ ਸੀਮਨ ਲੱਗਿਆ ਹੋਇਆ ਬੈੜ ਦੇ, ਕੋਈ ਨਾਰਮਲ ਨਹੀਂ ਲੱਗਿਆ ਹੋਇਆ ਇਹਦੇ।
ਠੀਕ ਹੈ। ਸੋ ਸੈਕਸਡ ਇਹਦੇ ਸੀਮਨ ਲੱਗਿਆ ਹੋਇਆ, ਦਿਨ ਕੁਝ ਕੁ ਸੂਣ ਦੇ ਵਿੱਚ ਬਾਕੀ ਪਏ ਆ। 35 34 35 ਇੰਨਾ ਹਾਈਐਸਟ ਦੁੱਧ ਇਹ ਦੇ ਦੂਗੀ, ਚੰਗੀ ਆਪਾਂ ਕੇਅਰ ਕਰਾਂਗੇ ਤਾਂ।
ਬਾਕੀ ਬਈ ਫੇਸ ਫੂਸ ਦੀ ਕੁਆਲਿਟੀ ਬਹੁਤ ਆਈ।
ਸੋ ਦੇਖੋ ਫੇਸ ਕੁਆਲਿਟੀ, ਫੁੱਲ ਬਰੀਡ ਜਾਤ ਦੇ ਵਿੱਚ ਆ ਜਮਾ, ਅੱਖਾਂ ਤੋਂ ਪਿੱਛੇ ਪਿੱਛੇ ਰਹਿੰਦਾ ਕੰਨ ਇਹਦਾ। ਸੋ ਦੇਖੋ ਬਾਕੀ ਥਣਾ 'ਚ ਲੈਗ ਸਕੋਰ ਵਗੈਰਾ, ਸਾਈਜ਼ ਵਗੈਰਾ ਤੇ ਬਾਡੀ ਬਣਤਰ ਵਗੈਰਾ, ਪਤਲੇ ਚੰਮ ਦੇ ਵਿੱਚ ਕੋਈ ਜਿਹੜੀ ਦੁੱਪ ਪਿੰਡਾ ਇਹਦਾ ਤੇ ਚੰਗੀ ਸੋਹਣੀ ਦੁੱਧ ਦੀ ਪੈਦਾਵਾਰ ਕਰੂ ਤੇ ਪਲੱਸ ਬੱਚੇ ਵੀ ਚੰਗੇ ਪਾਊਗੀ। ਇਹ ਦੂਸਰਾ ਸੂਆ ਸੂੰਦੀ ਆ, ਸੂਣ ਦੇ ਵਿੱਚ ਕੁਝ ਦਿਨ ਬਾਕੀ ਪਏ ਇਹਦੇ। ਸੋ ਦੇਖ ਸਕਦੇ ਹੋ ਇੱਕ ਵਾਰ ਫੇਰ ਫੇਸ ਕੁਆਲਿਟੀ ਵਗੈਰਾ ਇਹਦੀ। ਸੋ ਬਹੁਤ ਸੁਨੱਖਾ ਬੱਚਾ ਤੇ ਡਾਇਮੰਡ ਪੀਸ ਹੈ ਜਮਾ। ਤੇ ਵੀਰੇ ਤੀਜੇ ਨੰਬਰ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ,
ਇਹ ਵੀ ਬਈ ਦੂਜਾ ਸੂਆ ਬੈੜ ਸੂੰਦੀ ਹੈਗੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਤੇ ਕਿੰਨਾ ਟਾਈਮ ਬਾਕੀ ਪਿਆ?
ਇਹ ਬਈ ਲੈ ਜੂਗੇ 7-8 ਦਿਨ ਇਹ ਵੀ ਬਾਕੀ ਹੈ ਜੀ।
ਠੀਕ ਹੈ।
ਬੈੜ ਬਣੂ ਬਣੂ ਬਹੁਤ ਇਹ ਵੀ।
7-8 ਦਿਨ ਬਾਕੀ ਤੇ ਥਣਾ 'ਚ ਵਿੱਥੀ ਬਹੁਤ ਹੈ ਹਨਾ।
ਬਹੁਤ ਆ ਬਈ ਇਹ, ਬਣਨਾ ਬਣਨਾ ਬਹੁਤ ਆ ਇਹ ਬੈੜ ਨੇ।
ਸੋ ਫਿਰ ਆਹ ਦੇਖੋ, ਜਦੋਂ ਕਈ ਵਾਰ ਆਪਾਂ ਅਬੋਹਰ ਲਈ ਜਾਂਦੇ ਹੁੰਦੇ ਬਾਦਲਾਂ ਦੇ ਫਾਰਮ, ਜਿਵੇਂ ਨਿੰਬੂ ਦਾ ਬਾਗ ਲੱਗਿਆ ਹੁੰਦਾ ਕਿੰਨੂ, ਉਸ ਟਾਈਪ ਦਾ ਥਾਣਾ ਦੇਖੋ ਜਮਾ, ਕਿਆ ਬਾਤ ਆ, ਬਹੁਤ ਸੋਹਣਾ ਥਾਣਾ ਹਨਾ।
ਇਹ ਵੀ ਬਈ 30 ਤੋਂ ਪਾਰ ਹੀ ਚੱਲਣਾ ਨਹੀਂ ਦੁੱਧ, 28 ਕਿਲੋ ਦਾ ਪਲੂਣ ਦਾ ਦੁੱਧ ਦਿੱਤਾ ਪਿਆ ਹੈਗਾ, 30 ਤੋਂ ਬਾਹਰ ਹੀ ਦੁੱਧ ਦੇਣੇ ਨਹੀਂ ਬਸ।
30। ਠੀਕ ਹੈ। ਤੋਰੀ ਬਾਹਰ ਨੂੰ। ਸੋ ਵੀਰੋ 30 ਕਿਲੋ ਤੋਂ ਪਾਰ ਦੁੱਧ ਪਾ ਦੂ, ਸਾਈਜ਼ ਵਗੈਰਾ ਪੂਰਾ ਫੁੱਲ ਆ।
ਵੱਡੀਆਂ ਨੇ ਬਈ, ਛੋਟੀਆਂ ਨਹੀਂ ਹੈਗੀਆਂ।
ਠੀਕ ਹੈ, ਬਾਕੀ ਇਹਦਾ ਥਾਣੇ ਤੇ ਸੋਹਣਾ ਲੱਗਿਆ ਹੋਇਆ ਨਾ, ਰੱਬ ਦੀ ਮੂਰਤ ਘੜ ਕੇ ਬਣਾਈ ਵੀ ਹੈ।
ਬਾਕੀਆਂ ਬਈ ਫੇਸ ਫੂਸ ਕੁਆਲਿਟੀ ਠੀਕ ਹੈ, ਬਾ ਬਰੀਡ ਦੇ ਵਿੱਚ ਬੈਠ ਕੋਈ ਐ ਨਹੀਂ ਹੈਗੀ ਗੱਲ ਵੀ ਉਹ ਆ।
ਠੀਕ ਹੈ। ਠੀਕ ਹੈ, ਬਾਕੀ ਥਣਾ ਦੀ ਬਹੁਤ ਚੰਗੀ ਹੈ ਹਨਾ।
ਥਣਾ ਹੀ ਬਾਈ ਸਾਰੀ ਫਿੱਟ ਫਿੱਟ ਬੈੜਾਂ ਗਈਆਂ।
ਸੋ ਫਿੱਟ ਫਾਟ ਆਰਡਰ ਆ, 30 ਕਿਲੋ ਤੋਂ ਪਾਰ ਦੁੱਧ ਦੇ ਦੂ, ਸਾਈਜ਼ ਵਗੈਰਾ ਪੂਰਾ ਫੁੱਲ ਆ, ਬਿਊਟੀ ਦੇ ਵਿੱਚ ਆ, ਪਲੱਸ ਜਿੰਦ ਜਾਣਾ। ਤੇ ਆਰਡਰ ਕੁਆਲਿਟੀ ਦੇਖੋ ਜਿਵੇਂ ਕਿਆ ਪਤਾ, ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ। ਥੱਲੇ ਥਾਣੀ ਕਰ ਮਾਰ ਦੇਣਾ ਸੋਹਣਾ ਚਿਣ ਚਿਣ ਕੇ ਲਾਇਆ ਵਾ ਜਮਾ, ਰੱਬ ਦੀ ਮੂਰਤੀ ਘੜੀ ਵੀ ਆ ਇਹ। ਤੇ ਸੂਣ ਚ ਦਿਨ ਕੁਝ ਲੈਂਦੀ ਆ, 30 ਕਿਲੋ ਦੁੱਧ ਮੰਨ ਕੇ ਲੈ ਲਿਓ, ਪਾ ਦੂਗੀ 30 ਤੋਂ ਪਾਰ ਦੁੱਧ ਇਹ।
30 ਤੋਂ ਬਾਹਰ ਦੁੱਧ ਹੀ ਬਾਈ ਨਾਰਮਲ ਹੀ ਦਊਗੀ ਇਹ ਨਹੀਂ ਪਤਾ 35 ਕਿਲੋ ਦੁੱਧ ਹੀ ਪਾ ਦੇ ਬੈੜਾ।
ਠੀਕ ਹੈ।
ਕਿਉਂਕਿ ਵੱਡੀ ਬੈੜ ਆ ਬਾਈ, ਛੋਟੀ ਨਾ ਹੈਗੀ।
ਸੀਮਨ ਵਗੈਰਾ ਪਤਾ ਦੱਸਾਂਗੇ।
ਸੀਮਨ ਬਾਈ ਆਪਾਂ ਆਮ ਜੇ ਘਰੋਂ ਲਈ ਵੀ ਐ ਤੇ ਐ ਮੰਨ ਕੇ ਚੱਲੇ ਵੀ ਇਹਦੇ ਇਹਦਾ ਰਿਕਾਰਡ ਹੈਗਾ ਆਪਣੇ ਕੋਲੇ, ਠੀਕ ਹੈ।
ਠੀਕ ਹੈ। ਠੀਕ ਹੈ।
ਇਹਦਾ ਰਿਕਾਰਡ ਕੋਈ ਨਹੀਂ ਹੈਗਾ ਬਾਈ ਆਪਣੇ ਕੋਲੇ।
ਠੀਕ ਹੈ।
ਤੇ ਉਹ ਵੀਰ ਕੋਲੇ 8-10 ਗਾਵਾਂ ਰੱਖਦਾ ਵਧੀਆ।
ਠੀਕ ਹੈ, ਐਵੇਂ ਆਪਾਂ ਕਹਿੰਦੇ ਸੈਕਸਰ ਲੱਗਿਆ, ABS ਲੱਗਿਆ, ਪ੍ਰੋਪਰ ਲੱਗਿਆ ਹਨਾ।
ਤੇ ਨਹੀਂ ਸੈਕਸ਼ਨ ਐਵੇਂ ਜਿਹਦਾ ਬਾਈ ਕੋਈ ਰਿਕਾਰਡ ਹੋਊਗਾ ਉਹਦਾ ਕਹਿ ਦਾਂਗੇ, ਜਿਹਦਾ ਹੈ ਨਹੀਂਗਾ ਉਹਦਾ ਹੈ ਨਹੀਂਗਾ, ਉਹ ਆਪਾਂ ਗੱਲ ਕਲੀਅਰ ਹੀ ਕਰ ਦਾਂਗੇ।
ਠੀਕ।
ਠੀਕ ਹੈ।
ਵੀ ਐਂ ਵੀ ਦੁੱਧ ਵਧੀਆ ਬੈੜ ਪਾਉਗਾ ਬਈ, ਟੀਕਾ ਵਧੀਆ ਭਰਾਇਆ ਪਿਆ ਹੈਗਾ।
ਨੰਬਰ ਬੋਲੋ ਦੁਬਾਰਾ ਆਪਣਾ।
ਨੰਬਰ ਬਈ 9877868299 ਤੇ ਦੂਜਾ ਨੰਬਰ ਹੈਗਾ 9735500846 ਬਾਈ।
ਰੇਟ ਵਾਜਬ ਹੋਊ ਜਮਾ?
ਬਾਈ ਰੇਟ ਜਮਾ ਵਾਜਬ ਹੋਣਗੇ, ਬਾਕੀ ਐ ਬਈ ਬੈੜਾਂ ਵੀ ਚੰਗੀਆਂ ਨੇਗੀਆਂ, ਕੋਈ ਐ ਨਹੀਂ ਹੈਗੀ, ਠੀਕ ਹੈ ਨਾ ਗੱਲ।
ਠੀਕ ਹੈ,
ਫਾਰਮ ਦੇ ਵਿੱਚ ਮਾਲ ਆ ਬਾਈ ਉਹਨਾਂ ਦਾ, ਐ ਮੰਨ ਕੇ ਚੱਲ ਵੀ 1.5-1.5 ਲੱਖ ਰੁਪਏ ਨੂੰ ਖਾਧੀ ਹੁੰਦਾ ਫਾਰਮ ਵਾਲਿਆਂ ਦਾ, ਠੀਕ ਹੈ ਨਾ ਗੱਲ।
ਹਲਕੀ ਫੁਲਕੀ ਨਹੀਂ, ਜਾਇਜ਼ ਹੈ ਗੱਲ ਜਮਾ ਹਨਾ।
ਉਹ ਵੀ ਕੀ ਕਰਨ ਬਈ, ਉਹਨਾਂ ਦੇ ਵੀ ਖਵਾਇਆ ਹੁੰਦਾ, ਉਹਨਾਂ ਦੀ ਬੱਸ ਦੀ ਗੱਲ ਨਹੀਂ।
ਉਹ ਵੀ ਇੱਕ ਤਰ੍ਹਾਂ ਦੱਸੀ ਗੱਲ ਵੀ ਗੋਲਕ ਲਾਇਆ ਹੁੰਦਾ, ਇਕੱਠੇ ਕਰ ਲੈਂਦੇ ਆ ਬਸ।
ਹਾਂ ਬਈ, ਇਕੱਠੇ ਕਰ ਲੈਂਦੇ ਆ ਬਸ, ਉਹੀ ਗੱਲ ਵਾਂਗੂ ਉਹਨਾਂ ਦੀ ਮਜਬੂਰੀ ਹੁੰਦੀ ਆ, ਕੋਈ ਕਾਰਨ ਹੁੰਦਾ ਵੇਚਣ ਦਾ, ਤੇ ਵੇਚਣ ਨੂੰ ਕਿਹਦਾ ਬਈ ਜੀ ਕਰਦਾ।
ਠੀਕ ਹੈ। ਸੋ ਤਿੰਨ ਨਗ ਦਿਖਾ ਦੇ, ਡਿਟੇਲ ਤੁਹਾਨੂੰ ਮਿਲੂਗੀ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ।